ਵਿਰਾਸਤੀ ਇੰਤਕਾਲ ਦਾ ਏ ਡੀ ਸੀ ਮੁਹਾਲੀ ਅਤੇ ਐਸ ਡੀ ਐਮ ਖਰੜ ਦੇ ਹੋਏ ਆਡਰਾ ਤੋਂ ਬਾਅਦ ਵੀ ਨਹੀਂ ਹੋ ਰਹੀ ਕਾਰਵਾਈ ਅੱਜ ਪੀੜਤ ਨੇ ਖਰੜ ਦੀ ਤਹਿਸੀਲ ਵਿੱਚ ਪ੍ਰੈਸ ਨੂੰ ਦੱਸੀ ਹੱਦ ਬੀਤੀ ਆਓ ਦਿਖਾਉਂਦੇ ਹਾਂ ਸਰਕਾਰੀ ਦਫ਼ਤਰਾਂ ਅੰਦਰ ਕੰਮਕਾਜ ਦੀ ਮਾੜੀ ਪ੍ਰਕਿਰਿਆ ਦੀ ਮੂੰਹ ਬੋਲਦੀ ਤਸਵੀਰ ਤੇ ਸਰਕਾਰ ਦੇ ਵੱਡੇ ਵੱਡੇ ਦਾਅਵਿਆਂ ਦੀ ਔਲ ਖੋਲਦੀ ਇੱਕ ਵਿਸ਼ੇਸ਼ ਰਿਪੋਰਟ ਪ੍ਰੈਸਰ ਹੈ ਇਹਨਾਂ ਜੰਮਾ ਜੋ ਕਿ ਅੱਜ ਖਰੜ ਤਸੀਲ ਦੀ ਹਾਲਤ ਜਿਹੜੀ ਮੈਂ ਦੇਖਿਆ ਪਿਛਲੇ 7-8 ਮਹੀਨੇ ਅੱਜ ਇੱਕ ਵਿਰਾਸਤ ਦਾ ਇੰਤਕਾਲ ਤੀਪਸਾ ਸੋਹੜੀ ਪਿੰਡ ਦਾ ਵਿਰਾਸਤ ਦਾ ਇੰਤਕਾਲ ਹੈ ਜਿਹਦੇ ਵਿੱਚ ਮਾਨਯੋਗ ਐਸਡੀਓ ਖਰੜ ਨੇ ਕਿ ਐਡੀਸੀ ਮੋਹਾਲੀ ਨੇ ਇੱਕ ਹੁਕਮ ਦਿੱਤੇ ਸੀ ਅਜੀਤ ਸਿੰਘ ਦੀ ਵਿਰਾਸਤ ਨੂੰ ਜਦੋਂ ਹੁਕਮ ਦਿੱਤੇ ਸੀ ਉਪਮਨ ਵਾਲਾ ਜਿਹੜਾ ਇਹ 2014 ਜਿਹੜਾ ਕੇਸ ਹੈਗਾ ਉਹ ਡਿਸਾਈਡ ਹੋ ਗਿਆ ਉਹਦਾ ਹਰਸ਼ੀਆ ਦਾ ਐਫੀਡਾਫਿਡ ਲਾ ਦਿੱਤਾ ਸਾਰਾ ਕੁਝ ਨਾ ਦਿੱਤਾ ਤੇ ਉਹਦਾ ਵਿਰਾਸਤ ਦਾ ਇੰਤਕਾਲ ਇਸ ਤਸਦੀਲਦਾਰ ਕੋਲੇ ਇੱਥੇ ਕਨਗੋ ਕੋਲੇ ਪਟਵਾਰੀਆਂ ਕੋਲ ਗਿੜੇ ਮਾਰ ਕੇ ਬੰਦੇ ਖਾਂਦੇ ਜਦੋਂ ਹੰਮ ਦੇ ਤਾਂ ਅੱਜ ਡੀਸੀ ਨੂੰ ਇੱਕ ਕੰਪਲੀਟ ਤਸਦੀਲਦਾਰ ਕਨਗੋ ਤੇ ਪਟਵਾਰੀ ਦੇ ਖਿਲਾਫ ਦਿੱਤੀ ਅੱਜ ਏਡੀਸੀ ਨੇ ਕਾਰਵਾਈ ਕਰਦਿਆਂ ਮੋਹਾਲੀ ਨੇ ਤੁਰੰਤ ਲਿਖਿਆ ਵੀ ਤੁਰੰਤ ਕਾਰਵਾਈ ਕਰੇ ਤਸਦੀਲਦਾਰ ਖਰ ਅਰੇ ਤਨਵੀਰਦਾਰ ਸਾਹਿਬ ਨੂੰ ਮਿਲਿਆ ਤਨਵੀਰਦਾਰ ਸਾਹਿਬ ਨੇ ਉਹ ਪਟਵਾਰੀ ਨੂੰ ਲਿਖਿਆ ਨਹੀਂ ਤਾਂ ਪਹਿਲਾਂ ਆਨਾ ਕਾਣੀ ਤਿੰਨ ਵਾਰੀ ਦਾ ਐਪਲੀਕੇਸ਼ਨ ਆਪ ਨੂੰ ਕਰ ਦਿੰਦਾ ਜਦ ਕਿ ਰਿਕਾਰਡ ਰੂਮ 'ਚ ਐਪਲੀਕੇਸ਼ਨਾਂ ਵੀ ਇੱਥੇ ਲੱਭਦੀਆਂ ਨਹੀਂ ਹੈ ਲੋਕ ਸਰਕਾਰ ਬਹੁਤ ਵੱਡੇ ਵੱਡੇ ਦਾਅਵੇ ਕਰ ਰਹੀ ਹੈ ਲੋਕ ਪਬਲਿਕ ਨੂੰ ਪਰੇ ਬੈਠਾ ਨੂੰ ਸੁਖ-ਸੂਦਾਂ ਦੇਣ ਦੀ ਪਰ ਇੱਥੇ ਪਬਲਿਕ ਤੁਸੀਂ ਦੇਖ ਸਕਦੇ ਹੋ ਕਿਵੇਂ ਹਰਾਸ ਹੋ ਰਹੀ ਹੈ ਕਿਵੇਂ ਹਰਾਸਮੈਂਟ ਹੋ ਰਹੀ ਹੈ ਬੱਚੇ ਲਈ ਬੈਠੇ ਬਜ਼ੁਰਗ ਬੈਠੇ ਨੇ ਆਪਣੇ ਆਪਣੇ ਕੰਮਾਂ ਲਈ ਜਿਹੜੀਆਂ 43 ਸੂਲਤਾਂ ਲੈਣ ਦੀ ਗੱਲ ਕਰਦੀ ਹੈ ਵੀ ਘਰੇ ਬੈਠਿਆਂ 43 ਸੂਲਤਾਂ ਮਿਲੂਗਾ ਇੱਥੇ ਦਫ਼ਤਰਾਂ 'ਚ ਸਾਲ ਸਾਲ ਧੱਕੇ ਖਾ ਕੇ ਜਿਹੜੇ ਵਿਰਾਸਤ ਦੇ ਇਤਕਾਫੇ ਹੁੰਦੇ ਜਿਨ੍ਹਾਂ ਦੀ ਹਕੀਕਤ ਆਪਣੇ ਕੋਲੇ ਸਾਰੇ ਇਹ ਆਰਡਰ ਨੇ ਹੁਕਮ ਨੇ ਜਦੋਂ ਹੁਕਮਾਂ ਮੁਤਾਬਕ ਕੋਈ ਤਸਹਿਲਦਾਰ ਪਟਵਾਰੀ ਕੰਮ ਨਹੀਂ ਕਰਦਾ ਤਾਂ ਸਭ ਕਿਹੜੇ ਲੋਕ ਕਿਹੜੇ ਰਸਤੇ ਨੂੰ ਜਾਣਗੇ ਕਿ ਪਲਾਸਾ ਦਾ ਕਾਨੂੰਨ ਕਰ ਕਰਵਾ 7-8 ਮਹੀਨੇ ਲੁੱਟੇ ਤੇ ਇਸ ਤੋਂ ਪਹਿਲਾਂ ਅਧਿਕਾਰੀਆਂ ਨੂੰ ਕਿਉਂ ਨਹੀਂ ਪਤਾ ਲੱਗਾ وہی ਪਟਵਾਰੀ ਉਹੀ ਕਾਨੂੰਨਦੋ ਉਹੀ ਦਸਤਿਹਾਰ ਪਰ ਜਦੋਂ ਕੋਈ ਕੋਈ ਸੀਨੀਅਰ ਅਧਿਕਾਰੀ ਉਹਨਾਂ ਨੂੰ ਕੋਈ ਅਲੱਗ ਕਰਦਾ ਫਿਰ ਉਹ ਕੰਮ ਹੁਣੇ ਸ਼ੁਰੂ ਜਾਂਦੇ ਇਹਦਾ ਕਿਉਂ ਕਰਦੇ ਮੈਂ ਜੇ ਕੱਲ ਜਿਵੇਂ ਅਸੀਂ ਉਦਾਹਰਨ ਦਿੱਤੀ ਆ ਤੁਹਾਨੂੰ ਜਿਵੇਂ ਕੁੰਬੜਾ ਪਿੰਡ ਸਕੂਲ ਦੀ ਅਸੀਂ ਮੁੱਦਾ ਚੁੱਕਿਆ ਸੀ ਪੋਤਲਾ ਭੂਮਿਆ ਮੰਤਰੀਆਂ ਤੋਂ ਬਾਅਦ ਪ੍ਰਸ਼ਾਸਨ ਲੱਗਿਆ ਤਾਂ ਡਰਾਇੰਗ ਤਾਂ ਕਿ ਇਹਨਾਂ ਨੇ ਮੈਨੂੰ ਲੱਗਦੀ ਹੈ ਜਿਹੜੇ ਕੰਮ ਬੋਏ ਕਰਦੇ ਨੇ ਅੱਖਾਂ ਵਿੱਚ ਕਿਹੋ ਜਿਹੀਆਂ ਹੋਈਆਂ ਨੇ ਤੇ ਲੋਕ ਸਭਾ ਚੋਣਾਂਾਂ ਤੇ ਬਹੁਤ ਵੱਡੇ ਵੱਡੇ ਦਾ ਮੈਂ ਮਪਰੀ ਗੱਲ ਵੀ ਕਰ ਰਹੇ ਹਾਂ ਪਰ ਹਕੀਕਤ ਜਿਹੜੀ ਦਫ਼ਤਰਾਂ ਚ ਕੁਝ ਹੋਰ ਹੈ ਤੁਸੀਂ ਦੇਖ ਰਹੇ ਹੋ ਅੱਜ ਹਕੀਕਤ ਹੈ ਉਹ ਡੀਸੀ ਮੋਹਾਲੀ ਦੇ ਦਫ਼ਤਰ ਦੀ ਗੱਲ ਕਰ ਲੋ ਐਸਐਸਪੀ ਮੋਹਾਲੀ ਦੇ ਦਫ਼ਤਰ ਦੀ ਗੱਲ ਕਰ ਲੋ ਜਾਂ ਤਸੀਲ ਖਾੜ ਦੀ ਗੱਲ ਕਰ ਲੋ ਜਿਹੜੀਆਂ ਲੋਕਾਂ ਨੂੰ ਸੁਖ ਸਕੂਨ ਦੰਦੇ ਆਉਣ ਦੀ ਗੱਲ ਕਰ ਰਹੀ ਆ ਉਹ ਹਕੀਕਤ ਕੁਝ ਹੋਰ ਹੈ ਕਹਿਣਾ ਕੁਝ ਹੋਰ ਹੈ ਪਰ ਤੁਸੀਂ ਇੱਕ ਪਾਸੇ ਤਾਂ ਲੱਗ ਰਹੇ ਹੋ ਕਿ ਏਡੀਸੀ ਨੇ ਤੁਹਾਨੂੰ ਮਤਲਬ ਲੇਟੇਟ ਚ ਦਿੱਤਾ ਹੈ ਤੇ ਜਿੱਦਾਂ ਨੇ ਕਾਰਵਾਈ ਪਾਈ ਹੈ ਇੱਕ ਪਾਸੇ ਤੁਸੀਂ ਡੀਸੀ ਤੇ ਏਡੀਸੀ ਦੀ ਇਹ ਮੰਦਾ ਐਸਐਸਪੀ ਦੀ ਭਰਾਈਆਂ ਵੀ ਕਰਦੇ ਹੋ ਇਹ ਗੱਲ ਹੈ ਵੀ ਸਾਨੂੰ 8 ਮਹੀਨੇ ਬਾਅਦ 7-8 ਮਹੀਨੇ ਸਾਡਾ ਹੀ ਵੇਸ ਸਾਡੇ ਜਿਹੜਾ ਪੈਸਾ ਬਰਬਾਦ ਹੋਇਆ 8 ਮਹੀਨਾ ਦਾ ਟਾਈਮ ਖਰਾਬ ਹੋਇਆ ਉਹ ਦੱਸੋ ਕੌਣ ਦੇਊਗਾ ਏਡੀਸੀ ਨੇ ਅੱਜ ਕਰਨਾ ਚਾਹੀਦਾ ਜਿਹੜਾ ਫਟਵਾਰੀ ਕਰਦਾ ਕੋਲਿਆ ਕਰੇ ਪ੍ਰੋਪਰਲੀ ਕੰਮ ਕਰਨਾ ਅਸੀਂ ਆਪਣੇ ਵਿਹਾਰ ਦੇ ਕੰਮ ਕਰਨਾ ਸਾਨੂੰ ਕਿਉਂ ਖੱਜਲ ਖਾਰ ਹੋਣਾ ਪਿਆ ਕਿਉਂ ਤੱਕੇ ਖਾਣੇ ਪਏ ਕੁਝ ਪਟਵਾਰੀ ਦੇ ਖਿਲਾਫ ਕੰਮ ਕੋ ਦੇ ਖਿਲਾਫ ਕਾਰਵਾਈ ਕਰਨੀ ਬਣਦੀ ਹੈ ਜਿਹੜੇ ਫਟਵਾਰੀ ਨੇ ਕੰਮ ਕੋ ਤਸੀਹਦਾਰ ਕੰਮ ਨਹੀਂ ਕਰਦਾ ਤੁਸੀਂ ਕਿੰਨਾ ਕੁ ਦੇਖਦੇ ਹੋ ਜਿਸ ਤਰ੍ਹਾਂ ਤਸੀਹਦਾਰ ਨੇ ਕਾਨੂੰਨ ਦੇ ਅੰਤਿਮਾਰ ਦੇ ਵਿੱਚ ਹੀ ਮਾਰ ਕੀਤੀ ਹੋਈ ਹੈ ਉਹ ਤੋਂ ਅਲੱਗ ਅਲੱਗ ਕੰਮ ਕੋ ਅਸੀਂ ਹੁਣ ਫਟਵਾਰੀ ਨਾਲ ਗੱਲ ਕਰਕੇ ਹੱਡੇ ਫੋਨ ਤੇ ਤੁਸੀਂ ਵੀ ਗੱਲ ਕਰਨੀ ਮੈਂ ਪਟਵਾਰੀ ਨੂੰ ਗੱਲ ਕਰਕੇ ਆਇਆ ਕਹਿੰਦਾ ਜੀ ਮੈਂ ਹੁਣ ਡਿਊਟੀ ਤੇ ਆ ਜੀਸੀ ਦਾ ਅਫਸ ਲੱਗ ਗਿਆ ਪਹਿਲਾਂ ਜਿਹੜੀ ਹੈ ਤਿੰਨ ਵਰੀ ਉਹਦੇ ਐਪਲੀਕੇਸ਼ਨ ਪੈਸਾ ਵੀ ਪਾਉ। ਬਾਅਦ ਵੀ ਸਾਨੂੰ ਖੰਡਲਦਾਰ ਹੋਣੇ ਆ ਸਾਰੀਆਂ ਦਰਖਾਸਤਾਂ ਲੋਕ ਜਿਹੜੇ ਪਬਲਿਕ ਤੂਰੀ ਫਿਰ ਰਹੀ ਹੈ ਇਹ ਤੰਗ ਹੋਈ ਪਈ ਆ ਤੁਸੀਂ ਤਾਂ ਕੋਈ ਸਵਾਲ ਨਹੀਂ ਪੁੱਛਦੇ ਅਸਲ ਵਿੱਚ ਸੈਟੀਸਫਾਈ ਹੋਏ ਤਾਂ ਲੱਗਦਾ ਖੰਡਲ ਜਦੋਂ ਸੈਟਸਫਾਈ ਜਦੋਂ ਕਿ ਜਦੋਂ ਸਾਡਾ ਇੰਤਕਾਲ ਹੋ ਗਏ ਪ੍ਰਾਪਤ ਸਾਡੇ ਫਰਜ਼ ਇੰਤਕਾਲ ਦੀ ਹੱਥ ਚ ਆ ਜੂ ਜਦੋਂ ਸੈਟਸਫਾਈ ਹੋਏ ਹਾਲ ਦਾ ਸੈਟਸਫਾਈ ਹੈ ਨਹੀਂ ਹਾਲ ਦਾ ਲਿਖਾ ਪੜੀ ਇੱਕ ਦੂਜੇ ਨਾਲ ਤੋਰ ਕੇ ਦੂਜੇ ਦੇ ਤੋਰ ਦਿੰਦੇ ਆ ਤੇ ਅਸੀਂ ਮਾਨਯੋਗ ਇਲੈਕਸ਼ਨ ਕਮਿਸ਼ਨ ਤੋਂ ਚੋਣ ਕਮਿਸ਼ਨ ਤੋਂ ਵੀ ਮੰਗ ਕਰਦੇ ਆ ਤਾਂ ਕਿ ਤੁਹਾਡੇ ਕੋਲੇ ਬਹੁਤ ਵਧੀਆ ਦੋਵੇਂ ਨੇ ਜੇੜਾ ਵੀ ਅਧਿਕਾਰੀ ਕਰਮਚਾਰੀ ਕੋਈ ਆਪਣੀ ਡਿਊਟੀ ਨਹੀਂ ਨਿਭਾਉਂਦਾ ਨਹੀਂ ਕੰਮ ਕਰਦਾ ਪ੍ਰੋਪਰ ਜਦੋਂ ਉਹਦੇ ਖਿਲਾਫ ਕੋਈ ਕੰਪਲੇਂਟ ਮਿਲਦੀ ਹੈ ਤਾਂ ਤੁਰੰਤ ਕਾਰਵਾਈ ਕਰੇ ਤਾਂ ਕਿ ਪਬਲਿਕ ਨੂੰ ਜਿਹੜੀ ਰਾਹਤ ਮਿਲੇ ਪਬਲਿਕ ਦੇ ਕੰਮ ਹੋਣ ਤਾਂ ਕਿ ਸਾਰੇ ਦਫਤਰਾਂ 'ਚ ਠੱਕੇ ਨਾ ਦੇਣ ਕਿਸ ਤਰ੍ਹਾਂ ਦਾ ਤੇਜਾ ਕਿਸ ਤਰ੍ਹਾਂ ਦਾ ਗ੍ਰੋਧਕ੍ਰਾਂ ਦੇ ਸੰਬੰਧ ਦਾ ਪ੍ਰਦਾਨ ਵੀ ਹੋ ਲਿਖਿਤ ਅਨੁਧਿਕਾਰੀਆਂ ਨੇ ਜਿਨ੍ਹਾਂ ਨੇ ਮਤਲਬ 7-8 ਦਿਨ ਤੱਕ ਫਾਮਲਟ ਖਾਇਆ ਬਹੁਤ ਹਾਲਾਤ ਪਰੇਸ਼ਾਨ ਹੋ ਰਹੇ ਹੈ ਇਸੇ ਕਮਿਸ਼ਨ ਨੇ ਰਿਟਰਨ ਕਰਕੇ ਅਸੀਂ ਲੀਡ ਰਿਟਰਨ ਦੇ ਨਿਸ਼ਚਿਤ ਸਰਕਾਰ ਦੋ ਵਾਂਗੇ ਵੀ ਇਹ ਪਟਵਾਰੀ ਕਰੂਗਾ ਜਿਹੜਾ ਬੰਦਾ ਜ਼ਿੰਮੇਵਾਰ ਅਧਿਕਾਰੀ ਜੀ ਦੇ ਖਿਲਾਫ ਜਿਹੜੀ ਅਸੀਂ ਕਾਰਵਾਈ ਚਲਦੀ ਹੈ ਤਾਸ਼ ਕਰਦੇ ਲਿਖਿਤ ਅਰਖਾਤੀ ਦਵਾਗੇ ਤੇ ਕੰਮ ਵੀ ਕਰਾਵਾਂਗੇ ਕਬਲ ਲੱਗਦਾ ਜੇ ਕੋਈ ਹੋਰ ਵੀ ਬੜੇ ਰਾਹੀਂ ਕਹਿਣਾ ਚਾਹੁੰਦੇ ਆ ਜੇ ਕੋਈ ਬਰਾਸਤ ਦਾ ਇੰਤਕਾਲ ਜਾਂ ਕੋਈ ਵੀ ਤਸਵੀਰ ਖੰਡ ਦਾ ਕੰਮ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਲਿਓ ਜਿਹੜਾ ਕੰਮ ਨਹੀਂ ਜਾਂਦੇ ਅਫਸਰ ਦੇ ਖਿਲਾਫ ਵੀ ਕੋਈ ਕਰਵਾ ਦੇਈਏ ਕਿਰਪਾ ਕਰ ਬੰਦ ਦਾ ਕੰਮ ਮੇਰਾ ਨਾਮ पंकज ਸ਼ਰਮਾ ਆਦਿਸੀ ਕਿਸੇ ਖਰੜੀ ਤੇ ਖੜਾ ਹੋ ਕੇ ਕੀ ਪ੍ਰੋਬਲਮ ਕੀ ਹੈ ਕਿਸੇ ਦੇ ਲਈ ਕਿਸੇ ਦੇ ਬੈਕ ਕਰ ਕੋਈ मेरा जो है मैंने प्लॉट दिया था दो हज़ार बारह में सन्नी एन क्लेव को तो वहाँ पर मेरा रिस्ट्री वगैरह कर दी थी उसमें तो उसके बाद मैं चला गया ड्यूटी तो उसके बाद क्या हुआ कि जब मैं आया अभी अभी मैंने यहाँ पे कंस्ट्रक्शन करता रहा हूँ तो मैं इंतकाल के लिए बोल रहा हूँ तो बोल रहे हैं जी कोई लोन था जिसके कारण जो है वो अब इंतकाल नहीं बाजवा के नाम कोई बोला तो इनका तो तो नहीं हो सकता है तो मैं अभी यही पूछ रहा हूँ कि अगर उस टाइम लोन था तो उस टाइम क्यों रजिस्ट्री किया उस टाइम क्यों नहीं बंद किया तो अभी इस टाइम दस साल का वो बोल रहे हैं इनकाल नहीं हो सकता है किसी ने तो लोन है कुछ मर्जी है वो उसका होगा मैंने तो नहीं मैंने तो पेमेंट किया है रजिस्ट्री तहसीलदारों ने की है यहाँ पे आके की है तो उनको उस टाइम देखना चाहिए था ना रजिस्ट्री के टाइम मतलब कुछ नहीं, कुछ नहीं बताया नहीं, गया कुछ लाया गया कुछ नहीं वहाँ पे रजिस्ट्री के और ये मैंने बाद आपको बताया ये मैंने वेलफेयर ऑर्गेनाइजेशन के थ्रू लिए आप सर्विस में हाँ जी तो उसके थ्रू उसके तो बाद देखिए अभी तक इंतकाल के लिए तो सीधा सा सवाल सा आप क्या आप क्या आप हो कि मतलब जो यहाँ के अधिकारी है जो लोग ना करने की वजह क्या कोई कोई तो नहीं नहीं क्या अभी तक आपको इंतकाल मेरा वही सवाल आपका क्या ऐसे लोग ऐसे अधिकारी सीधी सी बात मैं आपसे कर रहा हूँ मिले हुए उन लोगो माफिया लोगों से मिले हुए हैं बड़े-बड़े बिल्डरों से मिले हुए जिनकी बड़ी बात तो यही है कि लॉजिक ही चीज है अगर इसका प्रॉब्लम थी उनको उस टाइम रजिस्ट्री नहीं कर लेते अब आपके पास रास्ता क्या है क्योंकि अधिकारियों ने तो ये बोला वो अपनी जगह जो होंगे उन्होंने भी बोला कि जी अभी तक इंतकाल अभी होगा जब वो क्लियर होगा लेकिन बात ये है कि ये सिस्टम ना मेरे को बिल्कुल समझ नहीं आता कि इतना घूम घूम -गुं के मतलब दौड़ दौड़ के और बाकी जगह जो है बाकी दूसरे स्टेट में ऐसी प्रॉब्लम नहीं है जो यहाँ पे मतलब फेस कर रहे हैं क्योंकि एक तो सबसे बड़ी बात है यहां पे जो अधिकारी हैं उनके ऊपर प्रबंधन भी बहुत है क्योंकि एक-एक के ऊपर जो है वो इतना बर्डन है यहां पे देख रहे हो पता नहीं यार वो स्टाफ को नियान बट नहीं रहे हैं

ਦੇਣ ਦਾ ਨਹੀਂ ਖੜੀ ਹੈ ਤਾਂ ਇਹਦੇ ਨਾਲ ਪਹਿਲਾਂ ਰਜਿਸਟਰੀ ਨਹੀਂ ਹੋਣੀ ਚਾਹੀਦੀ ਸੀ ਐਸੀ ਤਰ੍ਹਾਂ ਇੱਕ ਗੱਲਾ ਨਹੀਂ ਹੈ ਬਹੁਤ ਬਿਲਡਰਾਂ ਨੇ ਐਸੀ ਤਰ੍ਹਾਂ ਕੰਮ ਹੈ ਜਿਹੜੀਆਂ ਕੋਰਕੀਆਂ ਹੁਣ ਤੱਕ ਆਈਆਂ ਅਟੈਚਮੈਂਟਾਂ ਹੋਈਆਂ ਉਹਨਾਂ ਦੇ ਖਿਲਾਫ ਜਿਹੜਾ ਅੰਗੇਸ਼ਟ ਲੋਨ ਵੀ ਖੜੇ ਨੇ ਤਾਂ ਪ੍ਰੋਪਰਟੀ ਵੇਚ ਕੇ ਚਲੇ ਜਾਂਦਾ ਇੱਕ ਬਿਲਡਰ ਤੇ ਅੱਗੇ ਜਿਹੜੀ ਪਬਲਿਕ ਹੈ ਆਮ ਲੋਕੋ ਜਿਹੜੇ ਤੱਕੇ ਖੰਦੇ ਫਿਰਦੇ ਇਹ ਸਿਰਫ ਤਾਂ ਸਿਰਫ ਕ੍ਰੈਪਸ਼ਨ ਨੂੰ ਬੜਾਵਾ ਦੇ ਰਹੇ ਆ ਲੋਕਾਂ ਨੂੰ ਫੱਟੜ ਫਵਾੜ ਕਰਕੇ ਜਦੋਂ ਚੱਕਰ ਮਾਰਦਾ ਇਕਲਾ ਲਾਸਟ ਚ ਕਹਿੰਦਾ 5000 10000 ਦੀ ਫਿਰ ਡਿਮਾਂਡ ਕਰਦੀ ਹੈ ਬਾਅਦ ਵਿੱਚ ਜਦੋਂ ਫੱਟੜ ਫਵਾੜ ਹੁੰਦਾ ਇਹ ਸਿਰਫ ਤਾਂ ਜਿਹੜੀ ਤੁਸੀਂ ਮੰਗ ਕਰ ਰਹੇ ਹੋ ਜੇ ਉਹ ਕੋਈ ਨਾ ਕੋਈ ਪਾਵਰ ਹੈ ਇਹਨਾਂ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਹੋ ਸਕਦੀ ਹੈ ਇਹਨਾਂ ਦੇ ਖਿਲਾਫ 100% ਕਾਰਵਾਈ ਹੋ ਸਕਦੀ ਹੈ ਜੇਕਰ ਪਬਲਿਕ ਚਾਹੇ ਤਾਂ ਪਬਲਿਕ ਨੇ ਜਿਵੇਂ ਸਰਕਾਰਾਂ ਪਹਿਲਾਂ ਗੀਆਂ ਕਾਂਗਰਸ ਸਰਕਾਰ ਨੂੰ ਇਸੇ ਤਰ੍ਹਾਂ ਮਹਿਲਾ ਕਰਿਆ ਅਕਾਲੀ ਦਲ ਨੂੰ ਇਸੇ ਤਰ੍ਹਾਂ ਮਹਿਲਾ ਕਰਿਆ ਆਉਣ ਵਾਲੇ ਦਿਨਾਂ 'ਚ ਆਮ ਆਦੀ ਪਾਰਟੀ ਨੂੰ ਮਹਿਲਾ ਕਰ ਦੇਣਗੇ ਜਿਹੜੀ ਵੀ ਸਰਕਾਰ ਬਣੀ ਹੈ ਕੋਈ ਪਬਲਿਕ ਵਾਸਤੇ ਬਣੀ ਹੈ ਪਬਲਿਕ ਤੇ ਵੋਟਾਂ ਮਟੋਰੀਆਂ 'ਚ ਲੋਕ ਲੁੱਟੇ-ਲੁੱਟੇ ਸਾਰੇ ਜਿਹੜੇ ਹੈਗੇ ਮਹਿਸੂਸ ਕਰ ਰਹੇ ਨੇ ਜਿਹੜੇ ਲੋਕਾਂ ਨਾਲ ਵਾਅਦੇ ਕੀਤੇ ਸੀ ਕੰਮ ਕਰਨਦੇ ਉਹ ਇੱਕ ਵੀ ਕੋਈ ਵਾਅਦਾ ਪੂਰਾ ਨਹੀਂ ਕਰ ਰਹੇ